ਦਾ ਸਵਾਗਤ ਹੈ ਜੀ, ਮੈਂ ਹਾਂ chetan kashyap. ਸੋ ਅੱਜ maa chintpurni ji ਦੇ ਨਵਰਾਤਰਿਆਂ ਦਾ, ਯਾਨੀ ਕਿ ਮੇਲਿਆਂ ਦਾ ਦੂਸਰਾ ਦਿਨ ਹੈ। ਸੋ ਕੱਲ ਵੀ ਤੁਹਾਨੂੰ ਪਹਿਲੇ ਨਵਰਾਤਰੇ ਦੌਰਾਨ ਹੁਸ਼ਿਆਰਪੁਰ ਚਿੰਤਪੁਰਨੀ ਮਾਰਗ ਦੇ ਦ੍ਰਿਸ਼ ਤੁਹਾਨੂੰ ਦਿਖਾਏ ਗਏ ਸੀ, ਤਾਂ ਅੱਜ ਦੂਸਰਾ ਨਰਾਤਾ ਹੈ, ਤਾਂ ਦੂਸਰੇ ਨਰਾਤੇ ਦੌਰਾਨ ਵੀ HoshiarpurNews ਦੀ ਟੀਮ ਹੁਸ਼ਿਆਰਪੁਰ ਚਿੰਤਪੁਰਨੀ ਮਾਰਗ ਤੇ ਪਹੁੰਚੀ ਹੈ। ਸੋ ਤਸਵੀਰਾਂ ਵੀ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ ਹੁਸ਼ਿਆਰਪੁਰ ਤੋਂ ਲੈ ਕੇ maa chintpurni ji ਦੇ ਦਰਬਾਰ ਤੱਕ, ਯਾਨੀ ਕਿ punjab ਤੋਂ ਲੈ ਕੇ ਹਿਮਾਚਲ ਤੱਕ ਰੌਣਕਾਂ ਲੱਗੀਆਂ ਹੋਈਆਂ ਨੇ। ਨੱਚਦੇ ਟੱਪਦੇ ਸ਼ਰਧਾਲੂ ਹੈ ਜਿਹੜੀ ਉਹ ਮਾਤਾ ਚਿੰਤਪੁਰਨੀ ਜੀ ਦੇ ਦਰਬਾਰ ਵੱਲ ਵੱਧ ਰਹੇ ਨੇ, ਕਿਉਂਕਿ ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਇਕੱਲੇ punjab ਦੇ ਵਿੱਚੋਂ ਹੀ ਨਹੀਂ ਬਲਕਿ ਪੂਰੇ ਹਿੰਦੁਸਤਾਨ ਸਮੇਤ ਵਿਦੇਸ਼ਾਂ ਦੇ ਵਿੱਚੋਂ ਵੀ ਸੰਗਤ ਹੈ maa chintpurni ji ਦੇ ਦਰਬਾਰ ਤੇ ਨਤਮਸਤਕ ਹੋਣ ਦੇ ਲਈ ਪਹੁੰਚਦੀ ਹੈ। ਸੋ ਜਿੱਥੇ ਵੱਡੀ ਗਿਣਤੀ ਦੇ ਵਿੱਚ ਪੈਦਲ ਸੰਗਤ maa ਚਿੰਤਪੁਰਨੀ ਦੇ ਦਰਬਾਰ ਤੱਕ ਪਹੁੰਚਦੀ ਹੈ, ਉੱਥੇ ਹੀ ਮੋਟਰਸਾਈਕਲਾਂ ਤੇ, ਗੱਡੀਆਂ 'ਚ ਜਾਂ ਆਪੋ ਆਪਣੇ ਵਾਹਨਾਂ ਤੇ ਸੰਗਤ ਹੈ ਜਿਹੜੀ ਉਹ maa ਚਿੰਤਪੁਰਨੀ ਜੀ ਦੇ ਦਰਬਾਰ ਤੇ ਨਤਮਸਤਕ ਹੋਣ ਦੇ ਲਈ ਜਾਂਦੀ ਹੈ। ਤਾਂ ਉੱਥੇ ਹੀ ਸੰਗਤਾਂ ਦੀ ਸਹੂਲਤ ਦੇ ਲਈ, ਸ਼ਰਧਾਲੂਆਂ ਦੀ ਸਹੂਲਤ ਦੇ ਲਈ ਵੱਖ-ਵੱਖ ਲੰਗਰ ਕਮੇਟੀਆਂ ਵੱਲੋਂ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਜਿਹੜੇ ਉਹ ਲੰਗਰ ਵੀ ਲਗਾਏ ਜਾਂਦੇ ਨੇ। ਸੋ ਰੋਟੀ ਪਾਣੀ ਤੋਂ ਲੈ ਕੇ ਚਾਹ ਪਾਣੀ ਤੱਕ ਦਾ ਲੰਗਰ, ਹਰ ਇੱਕ ਫਲ ਫਰੂਟ ਦਾ, ਹਰ ਇੱਕ ਫਾਸਟ ਫੂਡ ਦਾ ਲੰਗਰ ਹੈ ਜਿਹੜਾ ਉਹ ਸ਼ਰਧਾਲੂਆਂ ਵੱਲੋਂ ਸੰਗਤਾਂ ਦੇ ਲਈ ਲਗਾਇਆ ਜਾਂਦਾ ਹੈ। ਸੋ 5 ਅਗਸਤ ਤੋਂ ਲੈ ਕੇ 14 ਅਗਸਤ ਤੱਕ maa ਚਿੰਤਪੁਰਨੀ ਜੀ ਦੇ ਨਵਰਾਤਰੇ ਚੱਲਣਗੇ, ਤਾਂ ਇਹਨਾਂ 9 ਦੇ 9 ਦਿਨਾਂ ਦੌਰਾਨ ਲੰਗਰ ਆ ਜਿਹੜੇ ਉਹ ਸ਼ਰਧਾਲੂਆਂ ਦੀ ਵਿਵਸਥਾ ਲਈ ਉਹ ਚਲਾਏ ਜਾਂਦੇ ਨੇ। ਸੋ ਇੱਥੇ ਮੈਂ ਇਹ ਦੱਸ ਦੇਣਾ ਚਾਹੁੰਦਾ ਕਿ ਕੱਲ੍ਹ ਵੀ ਅਸੀਂ ਤੁਹਾਡੇ ਸਾਹਮਣੇ ਰੂਬਰੂ ਹੋਏ ਸੀ, ਇੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ, ਤਾਂ ਅੱਜ ਇੱਕ ਵਾਰ ਮੁੜ ਤੋਂ ਤੁਹਾਡੇ ਨਾਲ ਹੁਸ਼ਿਆਰਪੁਰ ਚਿੰਤਪੁਰਨੀ ਮਾਰਗ ਦੀਆਂ ਤਸਵੀਰਾਂ ਜਿਹੜੀਆਂ ਉਹ ਸਾਂਝੀਆਂ ਅਸੀਂ ਕਰ ਰਹੇ ਹਾਂ। ਸੋ ਨਾਲ ਦੇ ਨਾਲ ਤੁਹਾਨੂੰ ਤਸਵੀਰਾਂ ਵੀ ਦਿਖਾਈਆਂ ਜਾ ਰਹੀਆਂ ਨੇ। ਪੂਰੀਆਂ ਰੌਣਕਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਪੈਦਲ ਸ਼ਰਧਾਲੂ ਹੈ maa ਚਿੰਤਪੁਰਨੀ ਜੀ ਦੇ ਦਰਬਾਰ ਵੱਲ ਵੱਧ ਰਹੇ ਨੇ। ਸੋ ਲੰਗਰਾਂ ਵਾਲੀਆਂ ਥਾਵਾਂ ਤੇ ਕਾਫੀ ਜ਼ਿਆਦਾ ਜਿਹੜੀ ਸ਼ਰਧਾਲੂਆਂ ਦੀ ਭੀੜ ਵੀ ਵੇਖਣ ਨੂੰ ਮਿਲਦੀ ਹੈ, ਕਿਉਂਕਿ ਪੈਦਲ ਜਦੋਂ ਵਿਅਕਤੀ ਚੱਲਦਾ ਹੈ, ਸੰਗਤ ਚੱਲਦੀ ਹੈ, ਤਾਂ ਅੱਤ ਦੀ ਗਰਮੀ ਦੇ ਦੌਰਾਨ ਪਿਆਸ ਭੁੱਖ ਵੀ ਲੱਗਦੀ ਹੈ। ਸੋ ਲੰਗਰਾਂ ਦਾ ਆਨੰਦ ਵੀ ਜਿਹੜੇ ਸ਼ਰਧਾਲੂ ਹੈ ਉਹ ਮਾਣ ਰਹੇ ਨੇ। ਸੋ ਜਿਵੇਂ ਕਿ ਮੈਂ ਕੱਲ੍ਹ ਵੀ ਕਿਹਾ ਸੀ ਤੇ ਅੱਜ ਇੱਕ ਵਾਰ ਮੁੜ ਕਹਿ ਰਿਹਾ ਕਿ ਕੁਝ ਕੁ ਨੌਜਵਾਨਾਂ ਵੱਲੋਂ, ਹੁੱਲੜਬਾਜ਼ਾਂ ਵੱਲੋਂ ਅਜੇ ਵੀ ਆਪਣੀਆਂ ਘਟੀਆ ਹਰਕਤਾਂ ਤੋਂ ਬਾਜ਼ ਨਹੀਂ ਉਹ ਆ ਰਹੇ ਨੇ। ਸੋ ਵਾਰ-ਵਾਰ ਉਹਨਾਂ ਨੂੰ ਅਪੀਲ ਕਰ ਰਹੇ ਹਾਂ ਕਿ ਜੇਕਰ ਤੁਸੀਂ ਅਜਿਹੇ ਦੇ ਵਿੱਚ ਪੁਲਿਸ ਦੇ ਧੱਕੇ ਚੜ੍ਹ ਜਾਂਦੇ ਹੋ ਤਾਂ ਫਿਰ ਕਾਰਵਾਈ ਤੁਹਾਡੇ ਤੇ ਜ਼ਰੂਰ ਹੋਵੇਗੀ, ਕਿਉਂਕਿ ਸਖਤ ਲਹਿਜ਼ੇ ਦੇ ਵਿੱਚ SSP hoshiarpur Surinder Lamba ਵੱਲੋਂ ਕਿਹਾ ਗਿਆ ਕਿ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਦੇ ਨਾਲ ਬਰਕਰਾਰ ਰੱਖੀ ਜਾਵੇਗੀ ਤੇ ਜੇਕਰ ਕੋਈ ਵੀ ਨੌਜਵਾਨ ਹੈ ਹੁੱਲੜਬਾਜ਼ੀ ਕਰੇਗਾ ਤਾਂ ਉਸ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਕਿਉਂਕਿ ਆਪਾਂ ਦੇਖਦੇ ਹਾਂ ਕਿ ਜੋ ਮੋਟਰਸਾਈਕਲ ਤੇ ਜੋ ਸ਼ਰਧਾਲੂ ਹੈ ਉਹ ਮਾਂ ਦੇ ਦਰਬਾਰ ਵੱਲ ਜਾ ਰਹੇ ਨੇ, ਤਾਂ ਉਹਨਾਂ ਵੱਲੋਂ ਆਪਣੇ ਮੋਟਰਸਾਈਕਲਾਂ ਤੇ ਝੰਡੇ ਲਗਾਏ ਹੋਏ ਨੇ, ਤੇ ਉਹ ਝੰਡੇ ਇਸ ਤਰ੍ਹਾਂ ਲਗਾਏ ਹੋਏ ਨੇ ਕਿ ਉਹ ਕਿਸੇ ਹਾਦਸੇ ਦਾ ਕਾਰਨ ਵੀ ਬਣ ਸਕਦੇ ਨੇ, ਉਹ ਖੁਦ ਵੀ ਜ਼ਖਮੀ ਹੋ ਸਕਦੇ ਨੇ ਤਾਂ ਦੂਜਿਆਂ ਦੀ ਜਾਨ ਨੂੰ ਵੀ ਉਹ ਜ਼ੋਖਮ ਦੇ ਵਿੱਚ ਪਾ ਸਕਦੇ ਨੇ, ਕਿਉਂਕਿ ਜੋ ਝੰਡੇ ਲਗਾਏ ਗਏ ਨੇ ਉਹ ਮੋਟਰਸਾਈਕਲਾਂ ਤੋਂ 2-2 3-3 ਫੁੱਟ ਬਾਹਰ ਤੱਕ ਲਗਾਏ ਗਏ ਨੇ। ਸੋ ਇਸੇ ਤਰ੍ਹਾਂ ਕੁਝ ਨੌਜਵਾਨ ਨੇ ਜਿਨ੍ਹਾਂ ਵੱਲੋਂ ਮੂੰਹ 'ਤੇ ਵੱਖ-ਵੱਖ ਪ੍ਰਕਾਰ ਦੇ ਮਖੌਟੇ ਲਾ ਕੇ ਜਿਹੜੀ ਡਰਾਈਵਿੰਗ ਕੀਤੀ ਜਾ ਰਹੀ ਹੈ, ਸੋ ਉਹ ਵੀ ਕਿਸੇ ਵੀ ਖਤਰੇ ਤੋਂ ਘੱਟ ਨਹੀਂ ਹੈ। ਸੋ ਗੱਡੀਆਂ ਦੀ ਗੱਲ ਕਰੀਏ ਤਾਂ ਗੱਡੀਆਂ ਤੇ ਵੀ ਕੁਝ ਕੁ ਨੌਜਵਾਨਾਂ ਵੱਲੋਂ ਟਰੈਕਟਰਾਂ ਤੇ ਜਿਹੜੀ ਸਵਾਰੀ ਕੀਤੀ ਜਾ ਰਹੀ ਹੈ, ਉੱਚੀ ਆਵਾਜ਼ ਦੇ ਵਿੱਚ ਉਹਨਾਂ ਵੱਲੋਂ ਜਿਹੜਾ ਗੀਤ ਵਜਾਏ ਜਾ ਰਹੇ ਨੇ, ਕਿਉਂਕਿ ਪਹਿਲੇ ਦਿਨ ਤੋਂ ਕਹਿੰਦੇ ਆ ਰਹੇ ਹਾਂ ਮਾਂ ਚਿੰਤਪੂਰਨੀ ਜੀ ਦੇ ਨਵਰਾਤਰੇ ਨੇ, ਮੇਲੇ ਨੇ, ਤਾਂ ਧਾਰਮਿਕ ਅਸਥਾਨਾਂ ਨੂੰ ਜਿਹੜਾ ਉਹ ਧਾਰਮਿਕ ਭਾਵਨਾਵਾਂ ਨੂੰ ਅਸੀਂ ਮਨ ਦੇ ਵਿੱਚ ਰੱਖ ਕੇ ਚੱਲੀਏ। ਚਾਹੇ ਆਪਾਂ ਮਾਤਾ ਚਿੰਤਪੂਰਨੀ ਜੀ ਦੇ ਦਰਬਾਰ ਤੇ ਨਤਮਸਤਕ ਹੋਣ ਦੇ ਲਈ ਜਾਣਾ ਹੈ ਜਾਂ ਨਹੀਂ ਜਾਣਾ, ਜੇ ਅਸੀਂ ਰਾਹ ਦੇ ਵਿੱਚੋਂ ਮੇਲੇ ਦਾ ਆਨੰਦ ਮਾਣ ਕੇ ਵਾਪਸ ਆਪਣੇ ਘਰ ਨੂੰ ਪਰਤਣਾ ਹੈ, ਤਾਂ ਸਾਨੂੰ ਮਨ ਦੇ ਵਿੱਚ ਆਪਣੀ ਧਾਰਮਿਕ ਭਾਵਨਾ ਹੀ ਰੱਖਣੀ ਚਾਹੀਦੀ ਹੈ। ਸੋ ਉੱਥੇ ਹੀ ਆਪਾਂ ਇਹ ਲੰਗਰਾਂ ਤੋਂ ਇਲਾਵਾ ਗੱਲ ਕਰੀਏ ਮੈਡੀਕਲ ਸਹੂਲਤ ਦੀ, ਤਾਂ ਥਾਂ ਥਾਂ ਤੇ ਜਿਹੜੇ ਉਹ ਮੈਡੀਕਲ ਕੈਂਪ ਵੀ ਲੱਗੇ ਹੋਏ ਨੇ, ਕਿਉਂਕਿ ਜਿਵੇਂ ਕਿ ਸਾਰੇ ਜਾਣਦੇ ਹਾਂ ਕਿ ਗਰਮੀ ਦਾ ਮੌਸਮ ਹੈ ਤਾਂ ਘਬਰਾਹਟ ਵੀ ਕਈ ਵਾਰ ਸੰਗਤਾਂ ਨੂੰ ਜਿਹੜੀ ਉਹ ਹੋਣ ਲੱਗਦੀ ਹੈ। ਪੈਦਲ ਜੋ ਖਾਸ ਕਰ ਸੰਗਤਾਂ ਚੱਲਦੀਆਂ ਨੇ, ਕਿਉਂਕਿ ਭੀੜ ਹੋਣ ਕਰਕੇ ਕਾਫੀ ਜ਼ਿਆਦਾ ਗਰਮੀ ਹੈ ਜਿਹੜੀ ਉਹ ਹੋਰ ਵੀ ਵੱਧਦੀ ਹੈ, ਤਾਂ ਅਜਿਹੇ ਦੇ ਵਿੱਚ ਥਾਂ ਥਾਂ ਤੇ ਮੈਡੀਕਲ ਕੈਂਪ ਵੀ ਲੱਗੇ ਹੋਏ ਨੇ, ਜਿੱਥੇ ਕਿ ਬਕਾਇਦਾ ਡਾਕਟਰਾਂ ਦੀ ਟੀਮ ਬੈਠੀ ਹੈ ਦਵਾਈਆਂ ਲੈ ਕੇ, ਤਾਂ ਜੋ ਵੀ ਸੰਗਤ ਉਹਨਾਂ ਦੇ ਕੋਲ ਆਪਣੀ ਸਮੱਸਿਆ ਲੈ ਕੇ ਆਉਂਦੀ ਹੈ ਤਾਂ ਉਹਨਾਂ ਦਾ ਇਲਾਜ ਵੀ ਕੀਤਾ ਜਾ ਰਿਹਾ ਹੈ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarPur news ਦੇ ਨਾਲ।